ਸਰਕਾਰ ਵੱਲੋਂ ਇੱਕ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੇ ਬੜਾ ਉਹਨੂੰ ਹਾਈਲਾਈਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬੇਹੱਦ ਅਫਸੋਸ ਹੈ ਕਿ ਸੰਗਰੂਰ ਦੇ ਮਹਿਲ ਮੁਬਾਰਕ ਕਲੋਨੀ ਦੇ ਵਿੱਚ ਇੱਕ ਸੰਸਥਾ ਚਲਾਈ ਜਾ ਰਹੀ ਹੈ, ਜਿਹਦੇ ਬਾਰੇ ਮਹਿਲ ਮੁਬਾਰਕ ਕਲੋਨੀ ਦੇ ਗਲੀ ਨੰਬਰ ਇੱਕ, ਇੱਕ ਏ, ਦੋ, ਦੋ ਏ ਤੇ ਤਿੰਨ ਏ ਜਿਹੜੀਆਂ ਗਲੀਆਂ ਨੇ ਮਹਿਲ ਮੁਬਾਰਕ ਕਲੋਨੀ ਦੇ, ਉਹਨਾਂ ਨੇ ਇੱਕ ਐਪਲੀਕੇਸ਼ਨ ਕਾਫੀ ਦੇਰ ਪਹਿਲਾਂ ਡੀਸੀ ਸਾਹਿਬ ਨੂੰ ਵੀ ਦਿੱਤੀ ਸੀ ਤੇ ਕੱਲ ਇੱਕ ਨੌਜਵਾਨ ਮੁੰਡੇ ਦੀ ਉੱਥੇ ਮੌਤ ਹੋਈ ਹੈ, ਭੇਤ ਭਰੇ ਹਾਲਾਤਾਂ ਦੇ ਵਿੱਚ ਹੋਈ ਹੈ। ਚਲੋ ਜਦੋਂ ਮੈਡੀਕਲ ਰਿਪੋਰਟ ਆ ਗਈ ਤਾਂ ਉਹਦਾ ਪਤਾ ਲੱਗ ਜੂਗਾ, ਪਰ ਜਿਹੜੀ ਐਪਲੀਕੇਸ਼ਨ ਜਿਹੜੇ ਮਹਿਲ ਮੁਬਾਰਕ ਕਲੋਨੀ ਦੇ ਲੋਕ ਨੇ ਉਹਨਾਂ ਵੱਲੋਂ ਦਿੱਤੀ ਗਈ ਹੈ, ਉਹਦੇ 'ਚ ਕਲੀਅਰ ਕੱਟ ਲਿਖਿਆ ਗਿਆ ਹੈ ਕਿ ਇੱਕ ਏਡਜ਼ ਦੀ ਰੋਕਥਾਮ ਵਾਸਤੇ ਐਨਜੀਓ ਚਲਾਈ ਜਾ ਰਹੀ ਹੈ, ਕਥਿਤ ਐਨਜੀਓ ਹੈ ਜਿਹੜੀ, ਉਹਦੇ ਵੱਲੋਂ ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਸਰਿੰਜਾਂ ਦਿੱਤੀਆਂ ਜਾ ਰਹੀਆਂ ਨੇ। ਤੇ ਉੱਥੋਂ ਦੀਆਂ ਵੀਡੀਓਜ਼ ਵੀ ਆਈਆਂ ਨੇ, ਕੰਪਲੇਂਟਾਂ ਵੀ ਕੀਤੀਆਂ ਨੇ, ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਤਾਂ ਚਲਾ ਰਹੀ ਹੈ, ਪਰ ਜਦੋਂ ਤੁਹਾਡੇ ਕੋਲ ਆਪ ਐਪਲੀਕੇਸ਼ਨ ਲੈ ਕੇ ਮੁਹੱਲਾ ਨਿਵਾਸੀ ਆ ਰਹੇ ਨੇ ਵੀ ਇੱਥੇ ਸਰਿੰਜਾਂ ਵੰਡੀਆਂ ਜਾਂਦੀਆਂ ਨੇ, ਜਿਹੜੇ ਆਟੋਆਂ ਵਾਲੇ ਨੇ ਉਹ ਬੈਠ ਕੇ ਇੱਥੇ ਸਰਿੰਜਾਂ ਲਾਉਂਦੇ ਆ, ਜਿਹੜੀਆਂ ਇਨਫੈਕਟਡ ਸਰਿੰਜਾਂ ਨੇ ਉਹ ਬਾਰ-ਬਾਰ ਲਾਈਆਂ ਜਾ ਰਹੀਆਂ ਨੇ, ਤੇ ਏਡਜ਼ ਦੀ ਰੋਕਥਾਮ ਵਾਸਤੇ ਤਾਂ ਜਿਹੜੇ ਮਰੀਜ਼ ਨੇ ਉਹਨਾਂ ਵਾਸਤੇ ਕੋਈ ਪ੍ਰੋਪਰ ਸਿਸਟਮ ਹੋਣਾ ਚਾਹੀਦਾ ਨਾ ਵੀ ਇਹ ਮਰੀਜ਼ ਨੇ ਇਹਨਾਂ ਨੂੰ ਆਪਾਂ ਨੇ ਸਰਿੰਜਾਂ ਦੇਣੀਆਂ ਨੇ। ਹੁਣ ਸਾਰਿਆਂ ਨੂੰ ਉੱਥੇ ਸਰਿੰਜਾਂ ਵੰਡੀਆਂ ਜਾ ਰਹੀਆਂ ਨੇ, ਪਰ ਬੇਹੱਦ ਅਫਸੋਸਜਨਕ ਹੈ ਕਿ ਹਾਈਲਾਈਟ ਕੀਤੀ ਜਾ ਰਹੀ ਹੈ ਗੱਲ, ਪਰ ਜਿੱਥੋਂ ਨਸ਼ੇ ਦੀ ਜੜ ਹੈ ਜਿਹੜੀ, ਜਾਂ ਜਿੱਥੋਂ ਇਨਫੈਕਸ਼ਨ ਫੈਲ ਰਹੀ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਆਟੋ ਵਾਲੇ ਕੱਲ ਇੱਕ ਮੁੰਡਾ ਮਰਿਆ, ਉਹਦੇ ਬਾਰੇ ਵੀ ਪਤਾ ਲੱਗ ਜੂਗਾ, ਪਰ ਜਿਹੜੇ ਲੋਕ ਉੱਥੋਂ ਦੇ ਕਹਿ ਰਹੇ ਆ ਉਹ ਇਹ ਗੱਲ ਕਹਿ ਰਹੇ ਆ ਕਿ ਨਸ਼ੇ ਦੀ ਹਾਲਤ ਦੇ ਵਿੱਚ ਸੀ ਉਹ, ਉਹਦੇ ਇੰਜੈਕਸ਼ਨ ਬਾਂਹ ਦੇ ਵਿੱਚ ਲੱਗਿਆ ਹੋਇਆ ਸੀਗਾ। ਤੇ ਫਿਰ ਯੁੱਧ ਕਿਹੜਾ ਹੋ ਗਿਆ, ਤੋਂ ਕਿਹੜਾ ਨਸ਼ਿਆਂ ਵਿਰੁੱਧ ਯੁੱਧ ਹੋ ਗਿਆ? ਤਾਂ ਇਹਨੂੰ ਠੱਲ ਪਾਉਣ ਦੀ ਲੋੜ ਹੈ। ਸਰਕਾਰ ਸੰਗਰੂਰ ਤੋਂ ਚੱਲਦੀ ਹੈ, ਸੰਗਰੂਰ ਨੂੰ ਇਹ ਮੰਨਦੀ ਹੈ ਵੀ ਸੰਗਰੂਰ ਦੇ ਵਿੱਚੋਂ ਸਾਰਾ ਕੁਝ ਸ਼ੁਰੂ ਹੁੰਦਾ ਹੈ, ਤੇ ਸੰਗਰੂਰ ਦੇ ਵਿੱਚ ਹੀ ਤੁਹਾਡੇ ਨਸ਼ੇ ਵਿਕੀ ਜਾਂਦੇ ਆ। ਸੰਗਰੂਰ ਦੇ ਵਿੱਚ ਐਸੀਆਂ ਸੰਸਥਾਵਾਂ ਚੱਲ ਰਹੀਆਂ ਨੇ ਜਿਹੜੀਆਂ ਸਰੇਆਮ ਫ੍ਰੀ ਦੇ ਵਿੱਚ ਸਰਿੰਜਾਂ ਵੰਡ ਰਹੀਆਂ ਨੇ, ਵੱਡੇ ਵੱਡੇ ਫੰਡ ਲੈ ਰਹੀਆਂ ਨੇ, ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਪ੍ਰਸ਼ਾਸਨ ਨੂੰ ਬਾਰ-ਬਾਰ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ। ਮੇਰੀ ਮੰਗ ਹੈ ਇਹ ਸੰਗਰੂਰ ਪ੍ਰਸ਼ਾਸਨ ਤੋਂ ਵੀ, ਸਰਕਾਰ ਤੋਂ ਵੀ, ਵੀ ਜਲਦੀ ਤੋਂ ਜਲਦੀ ਇਹੋ ਜਿਹੇ ਸੰਸਥਾਵਾਂ ਦੇ ਖਿਲਾਫ, ਚਾਹੇ ਹੋਰ ਵੀ ਕੋਈ ਸੰਸਥਾਵਾਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਜੋ ਇਹ ਨਸ਼ੇ ਦਾ ਰੋਗ ਅਸਲ ਤੋਂ ਜੜ ਦੇ ਵਿੱਚੋਂ ਖਤਮ ਕੀਤਾ ਜਾ ਸਕੇ।